ਅਮਰੀਕਾ ਜਾ ਕੇ ਵਸਣ ਦੇ ਲਈ ਸੁਪਨੇ ਦੇਖਣ ਵਾਲੇ ਲੋਕਾਂ ਦੇ ਲਈ ਡੋਨਾਲਡ ਟਰੰਪ ਨੇ ਵੱਡਾ ਐਲਾਨ ਕੀਤਾ ਹੈ। ਦੱਸਦੇ ਕਿ ਅਮਰੀਕਾ ਅਮੀਰ ਵਿਦੇਸ਼ੀਆਂ ਨੂੰ ਗੋਲਡ ਕਾਰਡ ਪੇਸ਼ ਕਰੇਗਾ, ਜਿਸ ਦੇ ਤਹਿਤ ਤੁਸੀਂ ਪੰਜ ਮਿਲੀਅਨ ਡਾਲਰ ਦੀ ਫੀਸ ਅਦਾ ਕਰਕੇ ਅਮਰੀਕਾ ਦੀ ਨਾਗਰਿਕਤਾ ਹਾਸਲ ਕਰ ਸਕਦੇ ਹੋ। ਇਸ ਦੇ ਨਾਲ ਤੁਸੀਂ ਅਮਰੀਕਾ ਦੇ ਵਿੱਚ ਰਹਿਣ ਦਾ ਤੇ ਕੰਮ ਕਰਨ ਦਾ ਅਧਿਕਾਰ ਪਾ ਸਕਦੇ ਹੋ। ਦੱਸਦੇ ਕਿ ਇਹ ਗੋਲਡ ਕਾਰਡ ਹਾਸਲ ਕਰਨ ਦੇ ਲਈ ਇੱਕ ਜਾਂਚ ਚੋਂ ਜ਼ਰੂਰ ਲੰਘਣਾ ਪਵੇਗਾ। ਇਹ ਜਾਂਚ ਇਸ ਕਰਕੇ ਹੋਵੇਗੀ ਕਿ ਅਮਰੀਕਾ ਯਕੀਨੀ ਬਣਾਵੇਗਾ ਕਿ ਤੁਸੀਂ ਇੱਕ ਵਰਲਡ ਕਲਾਸ ਗਲੋਬਲ ਸਿਟੀਜ਼ਨ ਹੋ ਤੇ ਇਸੇ ਕਰਕੇ ਤੁਹਾਨੂੰ ਇਹ ਜਿਹੜਾ ਗੋਲਡ ਕਾਰਡ ਮਿਲੇਗਾ ਤੇ ਜਿਸ ਦੇ ਲਈ ਤੁਸੀਂ ਇੱਕ ਫੀਸ ਅਦਾ ਕਰਨੀ ਪਵੇਗੀ, ਜਿਹੜੀ ਕਿ ਪੰਜ ਮਿਲੀਅਨ ਡਾਲਰ ਹੈ। ਇਸ ਦੇ ਨਾਲ ਤੁਹਾਨੂੰ ਅਮਰੀਕਾ ਦੀ ਨਾਗਰਿਕਤਾ ਮਿਲ ਸਕਦੀ ਹੈ। ਦੱਸ ਦਈਏ ਕਿ ਮੀਡੀਆ ਰਿਪੋਰਟਸ ਦੇ ਮੁਤਾਬਕ ਗੋਲਡ ਕਾਰਡ ਜਿਹੜਾ E B five visa programme ਦਾ ਜਿਹੜਾ ਸਥਾਨ ਨੂੰ ਲੈ ਲਵੇਗਾ। E B five visa programme ਦੱਸ ਦਈਏ ਕਿ ਉਹ ਪ੍ਰੋਗਰਾਮ ਹੈ ਜਿਸ ਦੇ ਵਿੱਚ ਤੁਸੀਂ ਕੁਝ ਇਨਵੈਸਟਮੈਂਟ ਕਰਦੇ ਤਾਂ ਉਸ ਤੋਂ ਬਾਅਦ ਤੁਹਾਨੂੰ GreenCard ਜਿਹੜਾ ਉਹ ਮਿਲ ਜਾਂਦਾ ਹੈ। ਅਮਰੀਕਾ ਦਾ GreenCard ਤੁਸੀਂ ਹਾਸਲ ਕਰ ਸਕਦੇ ਹੋ। ਉਸੇ ਤਰੀਕੇ ਦੇ ਨਾਲ ਹੁਣ ਡੋਨਾਲਡ ਟਰੰਪ ਨੇ ਐਲਾਨ ਕੀਤਾ ਹੈ ਕਿ ਗੋਲਡ ਕਾਰਡ ਪੇਸ਼ ਕਰਨਗੇ ਅਮੀਰ ਵਿਦੇਸ਼ੀਆਂ ਨੂੰ, ਜਿਹੜੇ ਕਿ ਇਨਵੈਸਟਮੈਂਟ ਕਰਨਗੇ, ਜਿਹੜੇ ਕਿ ਪੰਜ ਮਿਲੀਅਨ ਡਾਲਰ ਦੀ ਫੀਸ ਜਿਹੜੀ ਅਦਾ ਕਰਨਗੇ, ਉਹਨਾਂ ਦੀ ਜਾਂਚ ਵੀ ਕੀਤੀ ਜਾਵੇਗੀ। ਉਸ ਤੋਂ ਬਾਅਦ ਇਹ ਜਿਹੜੇ ਲੋਕ ਨੇ, ਜਿਹੜੇ ਨਾਗਰਿਕ ਬਣਨਾ ਚਾਹੁੰਦੇ ਨੇ ਅਮਰੀਕਾ ਦਾ ਤੇ ਉੱਥੇ ਰਹਿਣ ਦਾ ਤੇ ਕੰਮ ਕਰਨ ਦਾ ਅਧਿਕਾਰ ਹਾਸਲ ਕਰਨਾ ਚਾਹੁੰਦੇ ਨੇ, ਉਹਨਾਂ ਦੇ ਲਈ ਬਹੁਤ ਸੁਨਹਿਰੀ ਮੌਕਾ ਹੈ ਕਿ ਹੁਣ ਅਮਰੀਕਾ ਦੇ ਵਿੱਚ ਉਹ ਬੜੇ ਹੀ ਸੁਖਾਲੇ ਤਰੀਕੇ ਦੇ ਨਾਲ ਕੁਝ ਫੀਸ ਅਦਾ ਕਰਕੇ ਉੱਥੇ ਰਹਿ ਸਕਦੇ ਨੇ। ਪਰ ਉੱਧਰ ਹੀ ਗੱਲ ਕਰੀਏ ਤੇ ਅਮਰੀਕਾ ਦੇ ਵੱਲੋਂ ਲਗਾਤਾਰ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾ ਰਹੀ ਹੈ। ਹੁਣ ਤੱਕ ਕਰੀਬ ਤਿੰਨ ਸੌ ਚੁਤਾਲੀ ਭਾਰਤੀਆਂ ਨੂੰ ਜਿਹੜਾ ਹੈ ਅਮਰੀਕਾ ਡਿਪੋਰਟ ਕਰ ਚੁੱਕਿਆ ਤੇ ਹੋਰ ਵੀ ਦੇਸ਼ਾਂ ਦੇ ਨਾਗਰਿਕ ਜਿਹੜੇ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ 'ਚ ਦਾਖਲ ਹੋਏ ਸਨ, ਉਹਨਾਂ ਨੂੰ ਡਿਪੋਰਟ ਕਰ ਚੁੱਕਿਆ। ਤੇ ਇਸ ਦੇ ਚੱਲਦਿਆਂ ਡੋਨਾਲਡ ਟਰੰਪ ਨੇ ਇੱਕ ਵੱਡਾ ਐਲਾਨ ਕੀਤਾ ਹੈ ਕਿ ਉਹ ਗੋਲਡ ਕਾਰਡ ਪੇਸ਼ ਕਰਨਗੇ ਅਮੀਰ ਵਿਦੇਸ਼ੀਆਂ ਨੂੰ, ਜਿਹੜੇ ਕਿ ਪੰਜ ਮਿਲੀਅਨ ਡਾਲਰ ਦੀ ਫੀਸ ਅਦਾ ਕਰਕੇ ਅਮਰੀਕਾ ਦੀ ਪੀਆਰ ਹਾਸਲ ਕਰ ਸਕਦੇ ਨੇ, ਪਰ ਉਹਨਾਂ ਦੀ ਜਾਂਚ ਹੋਵੇਗੀ। ਸਭ ਤੋਂ ਪਹਿਲਾਂ ਅਮਰੀਕਾ ਯਕੀਨੀ ਬਣਾਵੇਗਾ ਕਿ ਉਹ ਵਰਲਡ ਕਲਾਸ ਗਲੋਬਲ ਸਿਟੀਜ਼ਨ ਨੇ।